ਥੋੜ੍ਹਾ ਜਿਹਾ ਮਾਣਕ ਨਾਲ ਕੋਈ ਮਾੜਾ ਮੋਟਾ ਐਵੇਂ ਗਿਲਾ ਸ਼ਿਕਵਾ ਜਿਹਾ ਚੱਲ ਰਿਹਾ ਸੀ ਦੇਵ ਦਾ।
ਅੱਛਾ।
ਇਸੇ ਦੌਰਾਨ ਛਿੰਦੇ ਨੂੰ ਭਿਣਕ ਪੈ ਗਈ ਵੀ ਓਪੇਰਾ ਇੱਕ ਇੱਦਾਂ ਗੀਤਾਂ ਭਰੀ ਕਹਾਣੀ ਆ, ਓਪੇਰਾ ਇੱਕ ਵੱਖਰੀ ਕਿਸਮ ਦਾ। ਛਿੰਦੇ ਨੇ ਜ਼ੋਰ ਪਾਇਆ, ਦੇਵ ਨੂੰ ਕਿਹਾ ਵੀ ਮੈਨੂੰ ਦੇ ਦੇ।
ਅੱਛਾ।
ਉਹ ਐ ਆਨਾਕਾਨੀ ਜੀ ਕਰੀ ਜਾਵੇ, ਨਹੀਂ ਇੱਦਾਂ ਕਿਵੇਂ ਫਲਾਨਾ, ਉੱਧਰ ਰਿਹਰਸਲਾਂ ਹੋਈਆਂ ਹੋਈਆਂ।
ਹੂੰ।
ਇਹਨਾਂ ਦਿਨਾਂ 'ਚ ਬਾਈ ਚਾਂਸ ਮਾਣਕ ਨੂੰ ਕੋਈ ਬਾਹਰਲੇ ਪ੍ਰੋਗਰਾਮ ਮਿਲ ਗਏ।
ਅੱਛਾ।
ਛਿੰਦਾ ਮੇਰੇ ਕੋਲੇ ਸੁਭਾਨੀ ਬਿਲਡਿੰਗ ਤੋਂ ਆਇਆ, ਮਾਡਲ ਟਾਊਨ। ਮੈਂ ਮਾਡਲ ਟਾਊਨ ਰਹਿੰਦਾ ਸੀ ਉਦੋਂ, ਮਿੰਟਗੁਮਰੀ ਚੌਕ 'ਚ।
ਹੂੰ।
ਮੈਨੂੰ ਨੰਬਰ ਵੀ ਯਾਦ ਆ, ਪੰਜ ਸੌ ਵੀਹ ਆਰ, ਕਿਰਾਏ 'ਤੇ ਸੀ ਮਕਾਨ।
ਅੱਛਾ।
ਅਤੇ ਇਹ ਮੈਨੂੰ ਕਹਿੰਦਾ ਵੀ ਇੱਕ ਕੰਮ, ਉਹ ਕੰਮ ਤੂੰ ਕਰਾ ਸਕਦਾ। ਇਹ ਸਾਈਕਲ 'ਤੇ ਆਇਆ ਮੇਰੇ ਕੋਲੇ ਉਦੋਂ, ਉਦੋਂ ਵੀ ਮੋਟਰਸਾਈਕਲ ਸੀਗਾ ਜੀ ਅੱਜ ਦੀ, ਉਦੋਂ ਉਹਨੂੰ ਜਾਵਾ ਕਹਿੰਦੇ ਹੁੰਦੇ ਸੀ।
ਜੀ। ਜੀ।
ਇਹ ਮੈਨੂੰ ਕਹਿੰਦਾ ਵੀ ਦੇਵ ਕੋਲੇ ਚੱਲਣਾ ਅਤੇ ਤੂੰ ਜ਼ੋਰ ਪਾ ਕੇ ਨਾ ਉਹ ਓਪੇਰਾ ਮੈਨੂੰ ਦਵਾ। ਜਦੋਂ ਅਸੀਂ ਦੇਵ ਦੇ ਘਰ ਗਏ ਅਤੇ ਦੇਵ ਨੇ ਛਿੰਦੇ ਵੱਲ ਦੇਖਿਆ, ਮੇਰੇ ਵੱਲ ਦੇਖਿਆ, ਕਹਿੰਦਾ ਮੈਨੂੰ ਲੱਗਦਾ ਸੀ ਇਹ ਹੁਣ ਤੈਨੂੰ ਲੈ ਕੇ ਆਊਗਾ, ਮੈਨੂੰ ਲੱਗਦਾ ਸੀ ਤੈਨੂੰ ਲੈ ਕੇ ਆਊਗਾ। ਮੈਂ ਕਿਹਾ ਗੱਲ ਇਹ ਆ ਦੇਵ ਬਾਈ, ਜ਼ਿੰਦਗੀ ਦਾ ਸਵਾਲ ਆ, ਕੈਰੀਅਰ ਦਾ ਸਵਾਲ ਆ ਯਾਰ, ਹੈਂ, ਅਤੇ ਕੋਈ ਨਹੀਂ ਇਹਨੂੰ ਦੇ ਦੇ ਜਿਵੇਂ ਕਿਵੇਂ ਵੀ ਹੈ। ਕਈ ਵਾਰ ਭਾਵੁਕ ਪਲਾਂ ਦੇ ਵਿੱਚ, ਜਜ਼ਬਾਤੀ ਪਲਾਂ 'ਚ ਮਾਣਕ ਸਾਹਿਬ ਨੇ ਮੈਨੂੰ ਕਹਿਣਾ ਅਤੇ ਉਹਨੇ ਕਹਿਣਾ ਤੂੰ ਜ਼ਿੰਦਗੀ 'ਚ ਇੱਕ ਮੇਰਾ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ।
ਅੱਛਾ।
ਅਤੇ ਫਿਰ ਮੇਰਾ ਜਵਾਬ ਸੀਗਾ ਬਈ ਮਾਣਕ ਵੀਰੇ, ਮੈਂ ਅਸਲ 'ਚ ਤੇਰਾ ਨੁਕਸਾਨ ਨਹੀਂ ਕੀਤਾ, ਮੈਂ ਇੱਕ ਯਾਰ ਦੋਸਤ ਦੀ ਮਦਦ ਕੀਤੀ ਸੀਗੀ, ਮੈਂ ਉਹਦੀ ਮਦਦ ਕੀਤੀ ਸੀ, ਉਹਦੇ ਵਿੱਚ ਨੁਕਸਾਨ ਤੇਰਾ ਹੋ ਗਿਆ।